ਕਹਿੰਦਾ ਸਾਰੀ ਸਮਾਜ ਦੀ ਦੇਖ ਰੇਖ ਉਹਨਾਂ ਲੋਕਾਂ ਦੇ ਹੱਥ 'ਚ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਆਪਣਾ ਸੁੱਖ ਤਿਆਗ ਕੇ ਏਡੀ ਕੁਰਬਾਨੀ ਕੀਤੀ ਹੈ। ਤੇ ਸਮਾਜ ਕਿਹਨਾਂ ਦੇ ਹੱਥ 'ਚ ਹੈ? ਜਿਨ੍ਹਾਂ ਸਿੱਖਾਂ ਦਾ ਕਤਲੇਆਮ ਕੀਤਾ। ਸੋ ਅੱਜ ਇਹ ਨਿਸ਼ਚਾ ਕਰ ਲਓ ਵੀ ਸਮਝੌਤਾ ਕਿਸੇ ਕਿਸਮ ਦਾ ਨਹੀਂ ਕਰਨਾ। ਇਹ ਲਕੀਰ ਖਿੱਚ ਕੇ ਗੱਲ ਕਰਨੀ ਹੈ, ਜਾਂ ਤੇ ਸਾਡੇ ਸਾਰੇ ਸਿੱਖ ਬਾਹਰ ਆਉਣਗੇ ਜਾਂ ਫਿਰ ਮੋਰਚਾ ਨਹੀਂ ਚੁੱਕਿਆ ਜਾ ਸਕਦਾ। ਤੇ ਨੌਜਵਾਨਾਂ ਨੂੰ ਇੱਕ ਮੇਰੀ ਬੇਨਤੀ ਅਖੀਰ ਤੇ ਹੈ, ਜਵਾਨੋ ਆਪਾਂ ਘਰ ਮੁੜੀਏ। ਘਰ ਮੁੜਨ ਤੋਂ ਬਿਨਾਂ ਆਪਣੇ ਕੋਲ ਕੀ ਰਾਹ ਹੈ? ਕੋਈ ਹੈਗਾ? ਜਿਨ੍ਹਾਂ ਨੂੰ ਖੁਸ਼ ਕਰਨ ਲਈ ਅਸੀਂ ਕੇਸ ਕਤਲ ਕਰਾਏ, ਉਹਨਾਂ ਨੂੰ ਖੁਸ਼ ਕਰਨ ਲਈ ਕਰਾਏ ਨੇ ਜਿਨ੍ਹਾਂ ਸਾਡੇ ਬੰਦੇ ਅੰਦਰ ਦਿੱਤੇ, ਜਿਨ੍ਹਾਂ ਸਾਡੇ ਸਿੱਖਾਂ ਨੂੰ ਤੜਫਾ ਤੜਫਾ ਕੇ ਮਾਰਿਆ, ਜਿਨ੍ਹਾਂ ਸਾਡੇ ਸਿੱਖਾਂ ਨੂੰ ਤੜਫਾ ਤੜਫਾ ਕੇ ਮਾਰਿਆ, ਉਹਨਾਂ ਨੂੰ ਖੁਸ਼ ਕਰਨ ਲਈ ਉਹਨਾਂ ਵਰਗੇ ਚਿਹਰੇ ਮੋਹਰੇ ਅਸੀਂ ਬਣਾ ਲਏ। ਦੋ ਮਿੰਟ ਸ਼ਾਂਤੀ ਰੱਖੋ ਜੀ। ਜਿਨ੍ਹਾਂ ਨੇ ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਕੀਤੀ ਹੈ, ਉਹਨਾਂ ਵਰਗੇ ਚਿਹਰੇ ਮੋਹਰੇ ਬਣਾਉਣ ਨੂੰ ਅਸੀਂ ਕਾਹਲੇ ਹਾਂ। ਭੈਣੋ, ਤੁਸੀਂ ਵੀ ਜਦੋਂ ਵਿਆਹ ਸ਼ਾਦੀ ਦੀ ਗੱਲ ਚੱਲਦੀ ਹੈ, ਕੁੜੀਆਂ ਕਹਿੰਦੇ ਮੰਗ ਰੱਖ ਦਿੰਦੀਆਂ, ਸਾਨੂੰ ਸਰਦਾਰ ਮੁੰਡਾ ਚਾਹੀਦਾ।